ਦੇ ਕਸਬਾ ਹਰੀਕੇ। ਤਾਂ ਇੱਥੇ ਇੱਕ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਇੱਕ ਲੇਕ ਹੈ, ਬੜੀ ਵੱਡੀ ਲੇਕ ਹੈ। ਇੱਥੇ ਜਿਹੜੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੇ ਤੈਅ ਕਰਕੇ ਪ੍ਰਵਾਸੀ ਪੰਛੀ ਜਿਹੜੇ ਆਉਂਦੇ ਨੇ, ਤਾਂ ਕਈ ਕਿਸਮਾਂ ਦੇ ਪੰਛੀ ਕਹਿ ਸਕਦੇ ਹਾਂ, ਸੈਂਕੜੇ ਕਿਸਮਾਂ ਦੇ ਪੰਛੀ ਵੀ ਕਹਿ ਸਕਦੇ ਹਾਂ ਵੀ ਇੱਥੇ ਜਿਹੜੇ ਆਉਂਦੇ ਨੇ।
ਤੇ ਮੈਂ ਕਹੂੰਗਾ ਵੀ ਭਾਰਤ ਪਾਕਿਸਤਾਨ ਦਾ ਵੀ ਇਹ ਕੇਂਦਰ ਬਿੰਦੂ ਇੱਕ ਤਰ੍ਹਾਂ ਦਾ ਜੇ ਆਪਾਂ ਕਹਿ ਲਈਏ, ਕਿਉਂਕਿ ਇੱਥੋਂ ਥੋੜੀ ਦੂਰ ਚੱਲ ਜਾਈਏ ਤੇ ਅੱਗੇ ਖਾਲੜਾ ਬਾਰਡਰ ਸ਼ੁਰੂ ਹੋ ਜਾਂਦਾ, ਤੇ ਇਹ ਆਪਾਂ ਕੇਂਦਰ ਬਿੰਦੂ ਦੇ ਵਿੱਚ ਖੜੇ ਆ। ਤੇ ਇਹੋ ਜਿਹਾ ਕੁਦਰਤੀ ਨਜ਼ਾਰਾ ਕਰੋੜਾਂ ਰੁਪਏ ਲਾ ਕੇ ਵੀ ਨਹੀਂ ਬਣ ਸਕਦਾ। ਉਹ ਇੱਕ ਕਹਿੰਦੇ ਹੁੰਦੇ ਨਾ, ਘਰ ਦੀ ਮੁਰਗੀ ਇਹ ਦਾਲ ਬਰਾਬਰ, ਤੇ ਲੋਕਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਹਨਾ, ਜਿਹੜੇ ਲੋਕ ਇਹ ਤੇ ਉਹਨਾਂ ਚੀਜ਼ ਉਹ ਹੀ ਕਰ ਸਕਦਾ ਜਿਹਨੂੰ ਕੁਦਰਤ ਨਾਲ ਪਿਆਰ ਹੋਵੇ। ਪੰਛੀ ਜਿਹੜੇ ਆ ਉਦੋਂ ਹੀ ਉਹ ਆਪਣਾ ਖੁਸ਼ੀ ਮਨਾਉਂਦੇ ਆ ਜਦੋਂ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ। ਤੇ ਇਹ ਜੰਗਲ ਦਾ ਇਲਾਕਾ ਬਣਿਆ ਹੈ, ਦਰਿਆ ਦਾ ਕਿਨਾਰਾ, ਪਾਣੀ ਵੀ ਵਾਧੂ, ਖਾਣ ਪੀਣ ਨੂੰ ਵੀ ਵਾਧੂ।
ਪਿੰਟੇਲ, ਬਲੈਕ ਕੂਟ ਕਾਫੀ ਯਾਨੀ ਕਿ ਹੈਗੇ ਆ, ਜਿਹੜਾ ਕਿ ਆਪਾਂ ਜੇ ਵੇਖੀਏ ਤੇ ਸਾਨੂੰ ਨਾਂ ਮਿੰਟੋ ਮਿੰਟ ਹੀ ਆਈ ਜਾਂਦੇ ਆ। ਇਸ ਤਰ੍ਹਾਂ ਜਿਹੜੇ ਥੋੜੇ ਜਿਹੇ ਵਿਸਰ ਜਾਂਦੇ ਆ।
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਕਪਿਲ ਗਿੱਲ। ਤੇ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਹਰੀਕੇ। ਤਾਂ ਇੱਥੇ ਇੱਕ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਇੱਕ ਲੇਕ ਹੈ, ਬੜੀ ਵੱਡੀ ਲੇਕ ਹੈ। ਇੱਥੇ ਜਿਹੜੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੇ ਤੈਅ ਕਰਕੇ ਪ੍ਰਵਾਸੀ ਪੰਛੀ ਜਿਹੜੇ ਆਉਂਦੇ ਨੇ, ਤਾਂ ਕਈ ਕਿਸਮਾਂ ਦੇ ਪੰਛੀ ਕਹਿ ਸਕਦੇ ਹਾਂ, ਸੈਂਕੜੇ ਕਿਸਮਾਂ ਦੇ ਪੰਛੀ ਵੀ ਕਹਿ ਸਕਦੇ ਹਾਂ ਵੀ ਇੱਥੇ ਜਿਹੜੇ ਆਉਂਦੇ ਨੇ। ਤਾਂ ਉਹ ਪਿੱਛੇ ਜਦੋਂ ਉਡਾਨ ਭਰ ਕੇ ਆਉਂਦੇ ਨੇ ਨਾ ਜੀ, ਤੇ ਸਾਨੂੰ ਜਾਣਕਾਰੀ ਮੁਤਾਬਕ ਪਤਾ ਚੱਲਿਆ ਵੀ ਉਹ ਨਾ ਛੋਟੇ ਛੋਟੇ ਬੱਚੇ ਹੁੰਦੇ ਆ ਉਹਨਾਂ ਦੇ ਉੱਥੇ ਪਿੱਛੇ, ਤਾਂ ਉੱਥੇ ਬਰਫ਼ ਜਦੋਂ ਪੈਣ ਲੱਗ ਪੈਂਦੀ, ਬੱਚਿਆਂ ਨੂੰ ਆਲਣਿਆਂ 'ਚ ਛੱਡ ਕੇ ਆ ਕੇ ਤੇ ਲੰਮੀਆਂ ਉਡਾਰਾਂ ਭਰ ਕੇ ਜਿਹੜਾ ਲੰਮਾ ਸਫ਼ਰ ਤੈਅ ਕਰਕੇ ਜਿਹੜਾ ਜਿਹੜਾ ਇੱਥੇ ਪਹੁੰਚਦੇ ਨੇ। ਤਾਂ ਇੱਥੇ ਸੈਲਾਨੀਆਂ ਦਾ ਮੇਲਾ ਲੱਗ ਜਾਂਦਾ ਤੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਨਾ ਬੋਟਾਂ ਵੀ ਚੱਲਦੀਆਂ ਹੁੰਦੀਆਂ ਨੇ। ਤਾਂ ਹੁਣ ਪਾਣੀ ਦਾ ਥੋੜਾ ਜਿਹਾ ਪੱਧਰ ਜ਼ਿਆਦਾ ਹੋਣ ਕਰਕੇ ਥੋੜੀਆਂ ਬੋਟਾਂ ਬਾਹਰ ਕੱਢਦੀਆਂ ਵੀ ਪਾਣੀ ਦਾ ਥੋੜਾ ਪੱਧਰ ਦਾ ਅਹ ਜਦੋਂ ਬਹਾਅ ਵੀ ਚੱਲਦਾ ਪਿਆ, ਪਾਣੀ ਥੋੜਾ ਥੋੜਾ ਚੱਲਦਾ, ਉਸ ਕਰਕੇ ਜਿਹੜੀਆਂ ਬੋਟਾਂ ਜਿਹੜੀਆਂ ਇਹ ਬੰਦ ਆ। ਤੇ ਇੱਥੇ ਲੋਕ ਪ੍ਰੀ ਵੈਡਿੰਗ ਕਰਨ ਆਉਂਦੇ ਨੇ। ਜਾਣਕਾਰੀ ਦੱਸਦੀ ਹੈ ਤੁਹਾਨੂੰ, ਜਿਸ ਕਿਸੇ ਨੇ ਪਹੁੰਚਣਾ ਨਾ ਵੀਰ ਨੇ ਇੱਥੇ ਇਸ ਲੇਕ ਨੂੰ ਦੇਖਣ ਵਾਸਤੇ, ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਤੇ ਲਾਈਕ ਕਰਕੇ ਜਰੂਰ ਆਈਕਨ ਦਾ ਬਟਨ ਦਬਾ ਦਿਓ। ਤਾਂ ਸਾਡੇ ਨਾਲ ਇੱਥੇ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੁੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਮੌਕੇ ਤੇ ਪਹੁੰਚੇ ਨੇ, ਨੇਚਰ ਪ੍ਰੇਮੀ ਆ, ਕੁਦਰਤ ਦੇ ਅਹ, ਬਾਰੇ ਜਿਹੜਾ ਇਹਨਾਂ ਤੋਂ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਿਸਟਰੀ ਬਾਰੇ ਇਹ ਅਹ, ਸਾਰੀ ਜਾਣਕਾਰੀ ਤੁਹਾਨੂੰ ਦੇਣਗੇ ਗੁਰਦਿਆਲ ਸਿੰਘ ਅਹ, ਜਿਹੜੇ ਸਾਡੇ ਨਾਲ ਜੁੜੇ ਨੇ ਭਾਈ ਸਾਹਿਬ। ਤਾਂ ਇਸ ਵਕਤ ਹਰੀਕੇ ਝੀਲ ਤੇ ਖੜੇ ਆ ਤੇ ਅਹ, ਕੇਂਦਰ ਬਿੰਦੂ ਬਣਦਾ ਇੱਥੇ ਦੋ ਜਿਹੜਾ ਆਪਾਂ ਕਹਿੰਦੇ ਆ ਵੀ ਸ- ਦਰਿਆਵਾਂ ਦਾ ਤੇ ਨਾਲ ਹੀ ਤਿੰਨ ਜ਼ਿਲ੍ਹੇ ਜੋੜਦੇ ਆ। ਤੇ ਕਿੱਦਾਂ ਦੇਖਦੇ ਹੋ ਵੀ ਅਹ, ਅੱਜ ਇੱਥੇ ਪਹੁੰਚੇ ਹੋ? ਪਹਿਲਾਂ ਤਾਂ ਤੁਹਾਡਾ ਸਵਾਗਤ ਕਰ ਲੈਂਦੇ ਹਾਂ।
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ, ਜੀ ਆਇਆਂ ਨੂੰ। ਤੇ ਮਾਝੇ ਦਾ ਇਹ ਇਲਾਕਾ ਤੇ ਜਿੱਦਾਂ ਤੁਸੀਂ ਦੱਸਿਆ ਵੀ ਤਿੰਨ ਜ਼ਿਲ੍ਹਿਆਂ ਦਾ ਸੁਮੇਲ, ਤਿੰਨਾਂ ਇਲਾਕਿਆਂ ਦਾ ਮੇਲ, ਤੇ ਮੈਂ ਕਹੂੰਗਾ ਵੀ ਭਾਰਤ ਪਾਕਿਸਤਾਨ ਦਾ ਵੀ ਇਹ ਕੇਂਦਰ ਬਿੰਦੂ ਇੱਕ ਤਰ੍ਹਾਂ ਦਾ ਜੇ ਆਪਾਂ ਕਹਿ ਲਈਏ, ਕਿਉਂਕਿ ਇੱਥੋਂ ਥੋੜੀ ਦੂਰ ਚੱਲ ਜਾਈਏ ਤੇ ਅੱਗੇ ਖਾਲੜਾ ਬਾਰਡਰ ਸ਼ੁਰੂ ਹੋ ਜਾਂਦਾ ਤੇ ਇਹ ਆਪਾਂ ਕੇਂਦਰ ਬਿੰਦੂ ਦੇ ਵਿੱਚ ਖੜੇ ਆ। ਤੇ ਇਹੋ ਜਿਹਾ ਕੁਦਰਤੀ ਨਜ਼ਾਰਾ ਕਰੋੜਾਂ ਰੁਪਏ ਲਾ ਕੇ ਵੀ ਨਹੀਂ ਬਣ ਸਕਦਾ, ਠੀਕ ਹੈ, ਕਿਉਂਕਿ ਇੰਨਾ ਵੱਡਾ ਸ- ਅਹ ਜਿਹੜਾ ਆਪਾਂ ਕਹਿ ਲਈਏ ਦਰਿਆਈ ਇਲਾਕਾ, ਇੰਨਾ ਵੱਡਾ ਪਾਣੀ ਨੂੰ ਕਵਰ ਕਰਨ ਵਾਸਤੇ, ਰੋਕਣ ਵਾਸਤੇ ਮੇਰਾ ਖਿਆਲ ਵੀ ਅਰਬਾਂ ਦੀ ਰਾਸ਼ੀ ਚਾਹੀਦੀ ਹੈ।
ਹੂੰ
ਤੇ ਇਹ ਤਾਂ ਕੁਦਰਤੀ ਇੱਕ ਸਪੌਟ ਬਣਿਆ ਹੋਇਆ ਤੇ ਲੋਕ ਇੱਥੇ ਆਉਂਦੇ ਆ, ਆਨੰਦ ਲੈ ਰਹੇ ਆ, ਕੁਦਰਤੀ ਨਜ਼ਾਰਾ ਵੇਖਣਾ ਤੇ ਹਰੀਕੇ ਪਤਨ ਤੇ ਆਓ।
ਬਿਲਕੁਲ, ਤਾਂ ਅਹ, ਚੱਲਦੇ ਚੱਲਦੇ ਗੱਲਬਾਤ ਕਰਾਂਗੇ, ਨਾਲ ਸਾਰੇ ਦ੍ਰਿਸ਼ ਦਿਖਾਵਾਂਗੇ ਜਿਸ ਤਰੀਕੇ ਦੇ ਨਾਲ ਮਤਲਬ ਇੱਥੇ ਲੋਕ ਆਉਂਦੇ ਨੇ, ਹਨਾ। ਗੱਲ ਕਰ ਲਈਏ ਵੀ ਇੱਥੇ ਬੱਚੇ ਵੀ ਆਉਂਦੇ ਨੇ, ਮਤਲਬ ਉਹਨਾਂ ਮਤਲਬ ਕਿਤੇ ਨਾ ਕਿਤੇ ਬੱਚੇ ਦਾ ਘੁੰਮਣ ਨੂੰ ਦਿਲ ਕਰਦਾ ਵੀ ਅਸੀਂ ਯਾਰ ਅਹ, ਪਾਪਾ ਅਸੀਂ ਇਸ ਜਗ੍ਹਾ ਤੇ ਜਾਣਾ, ਹਨਾ। ਜਾਂ ਫਿਰ ਜੇ ਜਾਂ ਫਿਰ ਲੋਕਾਂ ਦੀਆਂ ਜਿਹੜੀਆਂ ਮਿਸਿਜ ਹੁੰਦੀਆਂ ਨੇ, ਸਾਰੇ ਦਿਨ ਕੰਮ ਕਰਦੀਆਂ ਨੇ ਘਰ ਦੇ ਵਿੱਚ, ਤਾਂ ਉਹਨਾਂ ਨੂੰ ਵੀ ਟਾਈਮ ਜਿਹੜਾ ਇੱਥੇ ਸਪੈਂਡ ਕਰਨ ਦਾ ਮੌਕਾ ਜਿਹੜਾ ਮਿਲਦਾ ਆ। ਤੇ ਤੇ ਬੜੇ ਵਧੀਆ ਜਿਹੜੀ ਇਹ ਲੇਕ ਬਣੀ ਹੋਈ ਹੈ ਤੇ ਇੱਥੇ ਬਹਿਣ ਬਹਿਣ ਦਾ, ਸਿਟਿੰਗ ਦਾ ਸਾਰਾ ਹੀ ਇਹਤਿਆਤ ਦੇ ਨਾਲ ਰੱਖਿਆ ਗਿਆ, ਵਧੀਆ ਤਰੀਕੇ ਦੇ ਨਾਲ ਜਿਹੜਾ ਇਸ ਜਗ੍ਹਾ ਨੂੰ ਜਿਹੜਾ ਸਾਂਭ ਕੇ ਰੱਖਿਆ ਗਿਆ। ਕਿਤੇ ਨਾ ਕਿਤੇ ਨਾ ਅਹ ਗੁਰਦਿਆਲ ਜੀ, ਆਪਾਂ ਗੱਲ ਕਰਦੇ ਪਏ ਸੀ ਵੀ ਇਸ ਜਗ੍ਹਾ ਦਾ ਅਹ, ਘੱਟ ਲੋਕਾਂ ਨੂੰ ਪਤਾ, ਕਿਉਂਕਿ ਇੱਥੇ ਲਾ ਨੇੜੇ ਨੇੜੇ ਪਿੰਡ ਨੇ, ਪਿੰਡਾਂ ਦੇ ਵਿੱਚ ਵੀ ਮਤਲਬ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਉਹਨਾਂ ਨੂੰ ਨਾ ਹਜ਼ਾਰਾਂ ਰੁਪਏ ਖਰਚ ਕਰਨੇ ਪੈਂਦੇ ਵੀ ਅਜਿਹੀਆਂ ਜਗ੍ਹਾ ਤੇ ਜਾਣ ਵਾਸਤੇ। ਤੇ ਇਹ ਤਾਂ ਸਾਡੇ ਘਰ ਦੇ ਵਿੱਚ ਆ ਲੇਕ ਜਿਹੜੀ ਗੱਲ ਕਰ ਲੈਂਦੇ ਹਨਾ।
ਉਹ ਇਹ ਕਹਿੰਦੇ ਹੁੰਦੇ ਨਾ, ਘਰ ਦੀ ਮੁਰਗੀ ਇਹ ਦਾਲ ਬਰਾਬਰ, ਤੇ ਲੋਕਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਹਨਾ। ਜਿਹੜੇ ਲੋਕ ਇਹ ਤੇ ਉਹਨਾਂ ਚੀਜ਼ ਉਹ ਹੀ ਕਰ ਸਕਦਾ ਜਿਹਨੂੰ ਕੁਦਰਤ ਨਾਲ ਪਿਆਰ ਹੋਵੇ।
ਹੂੰ
ਤੇ ਆਪਾਂ ਵੇਖਦੇ ਆਏ ਆ ਵੀ ਲੋਕ ਪੰਛੀਆਂ ਨਾਲ ਪਿਆਰ ਕਰਦੇ ਆ, ਉਹਨਾਂ ਵਾਸਤੇ ਨਕਲੀ ਆਲਣੇ ਬਣਾਉਂਦੇ ਆ, ਨਕਲੀ ਆਪਣਾ ਕਈ ਤਰ੍ਹਾਂ ਦਾ ਪਾਣੀ ਰੱਖਦੇ ਆ, ਹਨਾ।
ਹੂੰ ਹੂੰ
ਤੇ ਬਹੁਤ ਸਾਰੀਆਂ ਕਹਾਣੀਆਂ ਦੇ ਵਿੱਚ ਸਾਨੂੰ ਪਸ਼ੂ ਪੰਛੀਆਂ ਦਾ ਜ਼ਿਕਰ ਮਿਲਦਾ ਕਿ ਪਸ਼ੂ ਪੰਛੀ ਜਿਹੜੇ ਆ ਹਮੇਸ਼ਾ ਹੀ ਸਾਡੇ ਮਿੱਤਰ ਰਹੇ ਨੇ। ਜੇ ਇੱਕ ਪੁਰਾਣੀ ਜਿਹੀ ਆਪਾਂ ਇੱਕ ਫਿਲਮ ਦੀ ਗੱਲ ਕਰ ਰਹੀਏ, ਕੋਈ ਵੇਖੀ ਹੋਊਗੀ ਤੁਸੀਂ ਸ਼ਾਇਦ, ਹਨਾ, ਉਹਦੇ ਵਿੱਚ ਉਹ ਕਬੂਤਰ ਜਿਹੜਾ ਚਿੱਠੀ ਲੈ ਕੇ ਜਾਂਦਾ, ਹਨਾ, ਇਹੋ ਜਿਹੀਆਂ ਗੱਲਾਂ ਬਾਤਾਂ ਇਹ ਅਸੀਂ ਅਕਸਰ ਸੁਣਦੇ ਆਏ ਵੀ ਪੰਛੀ ਜਿਹੜੇ ਸਾਡੇ ਮਿੱਤਰ ਰਹੇ ਆ ਤੇ ਪੰਛੀਆਂ ਦੇ ਨਾਲ ਸਾਡਾ ਜਿਸ ਤਰ੍ਹਾਂ ਕਹਿ ਲਈਏ ਗੂੜਾ ਰਿਸ਼ਤਾ ਤੇ ਹੋਣਾ ਵੀ ਚਾਹੀਦਾ, ਹਨਾ।
ਹੂੰ ਹੂੰ
ਸਾਰੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ। ਤੇ ਆਪਾਂ ਉਧਰ ਵੀ ਤੁਹਾਨੂੰ ਦਿਖਾਉਣਾ ਵਾ, ਇੱਧਰ ਆਹ ਵੇਖੋ ਕਿੰਨੀ ਸੋਹਣੀ ਪਾਰਕ ਜਿਹੜੀ ਆ ਬਣਾਈ ਹੋਈ ਹੈ ਤੇ ਅਲੱਗ-ਅਲੱਗ ਲੋਕ ਜਿਹੜੇ ਇੱਥੇ ਜਦੋਂ ਆਉਂਦੇ ਹੋਣਗੇ ਤੇ ਇੱਕ ਆਨੰਦ ਲੈਂਦੇ ਹੋਣਗੇ, ਹਨਾ।
ਹੂੰ ਹੂੰ
ਆਹ ਵੇਖੋ ਜੰਗਲੀ ਸੈਂਚਰੀ, ਹਨਾ।
ਹੂੰ
ਆ ਇਹੋ ਜਿਹੀਆਂ ਬਤਕਾਂ ਕਦੀ ਵੇਖੀਆਂ? ਮੈਂ ਤਾਂ ਕਹਿੰਦਾ ਵੀ ਜਦੋਂ ਨਜ਼ਰ ਆਉਂਦੀਆਂ ਹੋਣੀਆਂ ਕਿੰਨਾ ਨਜ਼ਾਰਾ ਆਉਂਦਾ ਹੋਊਗਾ।
ਬਿਲਕੁਲ। ਆਪਾਂ ਗੱਲ ਕਰਦੇ ਪਏ ਸੀ ਆਲਣਿਆਂ ਦੀ, ਜੇ ਆਲਣਿਆਂ ਦੀ ਗੱਲ ਕਰਦੇ ਸੀ ਤੇ ਆਲਣਿਆਂ ਦੀ ਚਲੋ ਆਪਾਂ ਗੱਲ ਕਰ ਲੈਂਦੇ ਵੀ ਜੋ ਨਕਲੀ ਆਲਣੇ ਆਪਾਂ ਹੁਣ ਜਦੋਂ ਆਪਾਂ ਘਰਾਂ 'ਚ ਰੁੱਖ ਸੀ ਹਨਾ, ਉਹਦੇ ਰੁੱਖ ਤਾਂ ਆਪਾਂ ਲੈ ਵੱਢ, ਤੇ ਹੁਣ ਆਪਾਂ ਨਕਲੀ ਆਲਣੇ ਟੰਗਦੇ ਫਿਰਦੇ ਵੀ ਇਹ ਜਿਹੜੀ ਚੀਜ਼ ਨੂੰ ਅਸੀਂ ਮਤਲਬ ਚਿੜੀਆਂ ਦੀ ਚਹਿਕ ਹੈ ਕਿ ਕਲਾਹਕ ਜਿਹੜੀ ਹੁੰਦੀ ਆ ਹਨਾ, ਸਵੇਰੇ ਸਵੇਰੇ ਉੱਠਣਾ ਤਾਂ ਪੰਜ ਵਜੇ ਜਾਂ ਚਾਰ ਵਜੇ ਚਿੜੀਆਂ ਨੇ, ਪੰਜ ਕੁ ਵਜੇ ਕਰੀਬ ਕਰੀਬ ਨੀਅਰ ਅਬਾਊਟ ਇੰਨੇ ਕੁ ਵਜੇ ਨੇ ਚਿੜੀਆਂ ਆਪਣੀਆਂ ਚਹਿਚਹਾ ਕਰਦੀਆਂ ਨੇ, ਵਿੱਚ ਚੀਂ ਚੀਂ ਕਰਦੀਆਂ, ਕਾਂ ਬੋਲਦੇ ਸੀ, ਚਿੜੀਆਂ ਘੁੱਗੀਆਂ, ਲਾਲੀਆਂ ਹਨਾ, ਤੇ ਕਈ ਤਰ੍ਹਾਂ ਦੇ ਜਿਹੜੇ ਆਪਾਂ ਜਿਹੜੇ ਜਾਨਵਰ, ਜਿਹੜੇ ਕੋਇਲ ਵਰਗੇ ਜਿਹੜੇ ਜਾਨਵਰ ਸੀ, ਉਹ ਕਿਤੇ ਨਾ ਕਿਤੇ ਪਤਾ ਨਹੀਂ ਹੁਣ ਮਤਲਬ ਲੁਪਤ ਹੋ ਗਏ, ਦਿਖਦੇ ਨਹੀਂ।
ਹੂੰ ਬਿਲਕੁਲ। ਹੂੰ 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 ਹੂੰ
ਤੇ ਹੁਣ ਆਲਣੇ ਟੰਗਣ ਦਾ ਕੀ ਫਾਇਦਾ, ਨਕਲੀ ਆਲਣੇ ਤਾਂ ਵੈਸੇ ਪੰਛੀ ਨਹੀਂ ਆਉਂਦੇ,
ਮੈਂ ਉਹੀ ਕਹਿ ਰਿਹਾ ਨਾ, ਉਹ ਉਹ ਸੁਰੱਖਿਅਤ ਨਹੀਂ ਨਾ ਆਪਣੇ ਆਪ ਨੂੰ ਮਹਿਸੂਸ ਕਰਦੇ। ਜਿਹੜਾ ਆਲਣਾ ਉਹਨਾਂ ਨੇ ਆਪਣੇ ਹੱਥੀਂ ਤਿਆਰ ਕੀਤਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਮੈਂ ਤਿਆਰ ਕਰਕੇ ਗਈ ਹਾਂ, ਮੈਨੂੰ ਪਤਾ ਹੈ ਤੇ ਮੈਂ ਇੱਥੇ ਆ ਕੇ ਬਹਿਣਾ, ਮੈਂ ਆਪਣੇ ਬੱਚੇ ਇੱਥੇ ਕੱਢਣੇ ਆ, ਜੋ ਵੀ ਹੈਗਾ ਉਹਨਾਂ ਦਾ ਜਨ ਜੀਵਨ ਉੱਥੇ ਉਹਨੇ ਆਪਣੇ ਆਲਣੇ ਦੇ ਵਿੱਚ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਨਾ। ਜਿਹੜਾ ਨਕਲੀ ਆਲਣਾ ਅਸੀਂ ਉਹਨਾਂ ਨੂੰ ਬਣਾ ਕੇ ਦੇਵਾਂਗੇ ਨਾ, ਬੇਸ਼ੱਕ ਪੰਛੀ ਉਹਦੇ ਵਿੱਚ ਰਹਿਣ ਵੀ ਲੱਗ ਪੈਣ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਖੌਫ ਰਹੂਗਾ, ਡਰ ਰਹੂਗਾ ਵੀ ਕਿਤੇ ਮੈਨੂੰ ਜਾਲ ਪਾਉਣ ਵਾਸਤੇ ਜਾਂ ਮੈਨੂੰ ਫੜਨ ਵਾਸਤੇ ਤਾਂ ਨਹੀਂ ਇਹ ਤਿਆਰ ਕੀਤਾ। ਕਿਉਂਕਿ ਪੰਛੀ ਬੜੇ ਸਿਆਣੇ ਹੁੰਦੇ, ਏਡੀ ਨਹੀਂ ਗੱਲ ਹੈਗੀ ਵੀ ਆਪਾਂ ਇਹਨਾਂ ਦਾ ਦਿਮਾਗ ਨਹੀਂ ਕਿਤੇ ਹੈਗਾ, ਇਹ ਵੀ ਸਿਆਣੇ ਆ। ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ, ਇਹ ਵੀ ਪਿਆਰ ਕਰਦੇ ਆ। ਸੋ ਸਵੇਰੇ ਸਵੇਰ ਜਿਹੜਾ ਇਹਨਾਂ ਦੀ ਚਿੜੀਆਂ ਦੀ ਚਹਿ ਚਹਾ ਜਿਹੜੀ ਆਉਂਦੀ ਹੈ, ਉਹ ਇੱਕ ਤਰ੍ਹਾਂ ਦਾ ਸੰਕੇਤ ਹੁੰਦਾ ਸੀ ਪੁਰਾਣੇ ਸਮੇਂ 'ਚ। ਕਿਹੜੇ ਵੀ ਆਪਣੇ ਕੋਲ ਜਿਸ ਤਰ੍ਹਾਂ ਆਪਾਂ ਹੁਣ ਅਲਾਰਮ ਲਾ ਕੇ ਸੌਂ ਜਾਂਦੇ ਹਾਂ, ਹਨਾ, ਕੋਈ ਟਾਈਮ ਵੇਖਣ ਦਾ ਜੰਤਰ ਨਹੀਂ ਹੁੰਦਾ।
ਕੋਈ ਯੰਤਰ ਨਹੀਂ ਹੁੰਦੇ ਸੀ ਆਪਣੇ ਕੋਲੇ।
ਕਿਸੇ ਕਿਸੇ ਪੜ੍ਹੇ ਲਿਖੇ, ਜ਼ਿਆਦਾ ਪੜ੍ਹੇ ਲਿਖੇ ਕੋਈ ਲੋਕ ਉਹਨਾਂ ਤੋਂ ਕੋਈ ਘੜੀ ਹੋਣੀ, ਹਨਾ, ਉਹਨੇ ਟਾਈਮ ਵੇਖ ਕੇ ਉੱਠਣਾ, ਟਾਈਮ ਵੇਖ ਕੇ ਜਾਗਣਾ। ਤੇ ਸਾਡੇ ਪੁਰਾਣੇ ਲੋਕ ਤਾਂ ਕਹਿੰਦੇ ਕੁੱਕੜ ਨੇ ਬਾਂਗ ਦਿੱਤੀ ਪਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ ਆਓ ਚੱਲੀਏ ਵੀ ਖੇਤਾਂ ਨੂੰ ਚੱਲੀਏ, ਹਨਾ। ਬਲਦਾਂ ਦੀਆਂ ਟੱਲੀਆਂ ਘਰ 'ਚ ਪਾਈਆਂ ਵੱਜਣੀਆਂ, ਤੇ ਆਖਣਾ ਯਾਰ ਆਹ ਲੋਕ ਜੋਗ ਲੈ ਕੇ ਖ- ਖੇਤਾਂ ਨੂੰ ਜਾ ਰਹੇ ਆ ਤੇ ਆਓ ਚੱਲੀਏ ਹਨਾ, ਕੰਮ ਕਰਨ ਦਾ ਟਾਈਮ ਹੋ ਗਿਆ।
ਹੂੰ ਹੂੰ
ਬਲਦਾਂ ਨੇ ਜਾ ਕੇ ਬਾਹਰ ਖੇਤੀ ਕਰਨੀ, ਜਦੋਂ ਟੱਲੀ ਵੱਜਣੀ ਹਨਾ, ਉਹਨਾਂ ਦੇ ਗਲ 'ਚ ਜਦੋਂ ਟੱਲੀ ਖੜਕਣੀ, ਉਹਦੀ ਆਵਾਜ਼ ਸੁਣ ਕੇ ਚਿੜੀਆਂ ਨੇ ਚੀਂ ਚੀਂ ਕਰਨੀ, ਕੋਇਲ ਨੇ ਆਵਾਜ਼ ਦੇਣੀ, ਉਹ ਇੱਕ ਅ, ਕੁਦਰਤੀ ਸੰਗੀਤ ਦਾ ਨਜ਼ਾਰਾ ਜਿਹੜਾ ਵਾ ਉੱਥੋਂ ਮਿਲਦਾ ਸੀ ਤੇ ਲੋਕ ਆਨੰਦ ਲੈਂਦੇ ਸੀ ਉਹਨਾਂ ਦੇ ਸਿਰ ਤੇ, ਸਾਈਂ ਜੀ ਦੇ ਸੀ ਲੋਕ ਉਹਨਾਂ ਦੇ। ਤੇ ਅੱਜ ਤੋਂ ਹੁਣ ਰੁੱਖ ਵੀ ਅਸੀਂ ਖਤਮ ਕਰ ਲਏ, ਅਸੀਂ ਅਹ, ਕਹਿ ਲਈਏ ਵੀ ਪਾਣੀ ਵੀ ਆਪਣਾ ਖਰਾਬ ਕਰ ਲਿਆ, ਪੀਣ ਵਾਲਾ ਪਾਣੀ ਤੱਕ ਅਸੀਂ ਖਰਾਬ ਕਰ ਲਿਆ ਧਰਤੀ ਦੇ ਵਿੱਚ ਜ਼ਹਿਰਾਂ ਪਾ ਪਾ ਕੇ ਹਨਾ। ਤੇ ਇਹ ਲੋੜ ਹੈ ਸਾਨੂੰ ਵੀ ਆਪਣਾ ਜਿਹੜਾ ਪੀਐਚ ਲੈਵਲ ਆ ਧਰਤੀ ਦਾ, ਉਹਨੂੰ ਸਹੀ ਕਰੀਏ।
ਬਿਲਕੁਲ। ਮੁੜ ਆਪਾਂ ਫੇਰ ਉੱਥੇ ਹੀ ਆਉਣੇ ਆ ਵੀ ਜਿਹੜੀ ਗੱਲ ਕਰਦੇ ਪਏ ਪੰਛੀ ਬਹੁਤ ਸਿਆਣੇ, ਵੀ ਸਾਨੂੰ ਜਿਹੜੇ ਆਲਣੇ ਅਸੀਂ ਬਣਾ ਬਣਾ ਕੇ ਲਾਉ ਰੱਖਦੇ ਆ ਘਰਾਂ ਦੇ ਵਿੱਚ, ਉਹਨੂੰ ਮੁੱਲ ਖਰੀਦ ਕੇ ਆਰਟੀਫਿਸ਼ੀਅਲ ਵਗੈਰਾ ਬਣਾਉਣੇ ਆ। ਉਹ ਜਿਹੜੇ ਜਿਸ ਤਰ੍ਹਾਂ ਬਿਜੜਾ ਬੁਣਦਾ ਸੀ ਉਸ ਤਰ੍ਹਾਂ ਦੇ ਵੀ ਆਲਣੇ ਆ ਗਏ ਆ, ਵੀ ਇਹ ਬਿਜੜੇ ਨੇ ਬਣਾਇਆ ਹੋਊਗਾ। ਪਰ ਬਿਜੜਾ ਸਭ ਤੋਂ ਸਿਆਣਾ ਕਹਿੰਦੇ ਵੀ ਪੰਛੀ ਮੰਨਿਆ ਗਿਆ, ਵੀ ਉਹਨੇ ਆਪਣਾ ਜਿਹੜਾ ਆਲਣਾ ਆ ਪਤਲੀ ਟਾਹਣੀ ਦੇ ਨਾਲ ਲਾਉਣਾ ਤੇ ਉਹਨੂੰ ਐਡੇ ਵਧੀਆ ਤਰੀਕੇ ਨਾਲ ਬਣਾਉਣਾ ਤੇ ਉਹਦੇ ਵਿੱਚ ਪਾਣੀ ਦੀ ਬੂੰਦ ਵੀ ਨਹੀਂ ਜਾਂਦੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਤੇ ਉਹ ਇੱਕ ਤੁਸੀਂ ਹੋਰ ਵੇਖਿਆ ਹੋਣਾ, ਉਹਦਾ ਮੂੰਹ ਵੀ ਥੱਲੇ ਨੂੰ ਹੁੰਦਾ, ਉਹ ਐ ਮੂਧਾ ਜਿਹਾ ਹੋ ਕੇ ਤੇ ਫੇਰ ਉਹਦਾ ਬਣਦਾ ਹੁੰਦਾ ਸੀ ਐਂ ਮਾੜਾ ਜਿਹਾ ਅਹ, ਟੇਢਾ ਜਿਹਾ ਰਹਿਣਾ ਵੀ ਉਹਨੂੰ ਹਵਾ ਵੀ ਨਹੀਂ ਉੱਤੋਂ ਪੈਣੀ, ਮੀਂਹ ਵੀ ਨਹੀਂ ਪੈਣਾ।
ਹੂੰ
ਤੇ ਬਹੁਤ ਬੜੇ ਤਰੀਕੇ ਦੇ ਨਾਲ ਇੱਕ ਅਹ, ਕਈਆਂ ਨੂੰ ਪਤਾ ਨਹੀਂ ਹੋਣਾ, ਆਪਾਂ ਕੋਈ ਕੋਈ ਇਹਨੂੰ ਅਹ, ਕਚੀਰਾ ਕਿ ਚਕੀਰਾ ਆਂਹਦੇ ਹੁੰਦੇ ਸੀ ਤੇ ਟੋਕਾ ਆਂਹਦੇ ਹੁੰਦੇ ਸੀ, ਜਿਹੜਾ ਖੁੱਡ ਕੱਢ ਕੱਢ ਕੇ ਚੁੰਝ ਮਾਰ ਮਾਰ ਕੇ ਲੱਕੜ ਦੇ ਵਿੱਚ ਤੇ ਆਪਦਾ ਆਲਣਾ ਤਿਆਰ ਕਰਦਾ ਸੀ।
ਹੂੰ
ਅੱਜ ਕੱਲ੍ਹ ਉਹ ਕਿਤੇ ਨਜ਼ਰ ਆਉਂਦੇ ਸੀ ਟੋਕਾ ਉਹਨਾਂ ਨੂੰ ਪਤਾ ਨਹੀਂ ਹੁਣ ਲੋਕ ਟੋਕਾ ਯਾਦ
ਬਿਲਕੁਲ, ਟੋਕਾ ਟੋਕਾ ਹੀ ਆਪਾਂ ਆਪਾਂ ਟੋਕਾ ਸਾਡੇ ਅਸੀਂ ਬਚਪਨ ਚ ਟੋਕਾ ਹੀ ਕਹਿੰਦੇ ਨੇ।
ਕਰਦੇ।
ਉਹ ਅੱਗੋਂ ਵੀ ਚੁੰਝ ਬੜੀ ਲੰਮੀ ਤੇ ਪਿੱਛ- ਉੱਤੇ ਬੋ- ਬੋਦੀ ਬਹੁਤ ਸੋਹਣੀ ਹੁੰਦੀ ਉਹਦੀ ਹਨਾ,
ਹਾਂ, ਪਿੱਛੋਂ ਇਹਦੀ ਪੂਛ ਹੁੰਦੀ। ਹਾਂ, ਤੇ ਕਿੰਨਾ ਸੋਹਣਾ ਪੰਛੀ। ਅੱਜ ਉਹ ਅਹ, ਜੰਗਲੀ ਚਿੜੀਆਂ ਨਹੀਂ ਸਾਨੂੰ ਨਜ਼ਰ ਆਉਂਦੀਆਂ, ਕਾਂ ਕਿਤੇ ਨਜ਼ਰ ਨਹੀਂ ਆਉਂਦੇ ਹਨਾ। ਜਿਹੜੀਆਂ ਅਹ, ਇਹਨੂੰ ਇੱਲਾਂ ਆਂਹਦੇ ਹੁੰਦੇ ਆਪਾਂ ਹਨਾ, ਉਹ ਜੋ ਉਹ ਮਰੇ ਹੋਏ ਪੰਛੀ ਖਾਂਦੀਆਂ ਸੀ ਤੇ ਉਹ ਉਹ ਜੋ ਖਾ ਕੇ ਚੱਲ ਜਾਂਦੀਆਂ ਤੇ ਜਿਹੜਾ ਬਦਬੂ ਵਾਲਾ ਸਮਾਨ ਸਾਰਾ ਚੁੱਕ ਕੇ ਲੈ ਜਾਂਦੀਆਂ ਸੀ, ਤੇ ਉਹ ਕਿਤੇ ਨਾ ਕਿਤੇ ਸਾਡੀ ਉਹ ਵੀ ਰੱਖਿਆ ਕਰਦੀਆਂ ਸੀ ਹਨਾ।
ਇੱਲਾਂ ਵਗੈਰਾ। ਹੂੰ
ਕਿਉਂਕਿ ਹੁਣ ਜੇ ਆਪਾਂ ਹੱਡੋ ਰੋਡ ਦੇ ਲਾਗੋਂ ਲੰਘਣਾ ਹੋਵੇ ਤੇ ਕੁੱਤੇ ਜਿਹੜੇ ਉੱਥੇ ਇਕੱਠ- ਇਕੱਠੇ ਹੋ ਜਾਂਦੇ ਤੇ ਉਹ ਆਮ ਇਨਸਾਨ ਤੇ ਹਮਲਾ ਕਰ ਦਿੰਦੇ ਆ। ਪਰ ਜਦੋਂ ਗਲਿੰਜਾਂ ਜਿਹੀਆਂ ਆਉਂਦੀਆਂ ਸੀ, ਇੱਲਾਂ ਆਉਂਦੀਆਂ ਸੀ ਤੇ ਉਹ ਖਾ ਕੇ ਉਹ ਆਪਣਾ ਅਹ, ਢਿੱਡ ਭਰਦੀਆਂ ਸੀ ਤੇ ਨਾਲੇ ਵ- ਵਾਹਿਗੁਰੂ ਵਾਹਿਗੁਰੂ ਕਰਦੀਆਂ ਹੋਣਗੀਆਂ, ਕੋਈ ਨਾ ਕੁਝ ਗਾਉਂਦੀਆਂ ਹੀ ਹੋਣਗੀਆਂ ਵੀ ਵੀ ਸਾਨੂੰ ਵੀ ਸਾਡੀ ਵੀ ਤ੍ਰਿਪਤੀ ਹੋਈ ਆ ਹਨਾ।
ਬਿਲਕੁਲ।
ਤੇ ਉਹ ਪਸ਼ੂ ਪੰਛੀ ਜਿਹੜਾ ਇੱਕ ਨਾ ਗੁਰਬਾਣੀ ਦਾ ਹੈਗਾ ਇੱਕ, ਅਹ, ਵੈਸੇ ਤਾਂ ਉਹ ਮਨੁੱਖੀ ਅਹ, ਅਹ, ਤੀਬਰ ਵਾਸਤੇ, ਪਰ ਉਹਦਾ ਜੇ ਅੱਖਰੀ ਅਰਥ ਕਰੀਏ ਨਾ, ਉਹ ਕਹਿੰਦੇ ਜੀ ਇਹ ਅਹ, ਪਸ਼ੂ ਮੇਰੇ ਅਹ, ਨਾ ਆਪਣਾ ਨਰ ਮਰੇ ਨਰੂ ਕਾਮ ਨਾ ਆਏ, ਪਸ਼ੂ ਮੇਰੇ ਸੋ ਕਾਜ ਸਵਾਰੇ। ਵੀ ਜੇ ਅਹ, ਇਨਸਾਨ ਮਰਦਾ ਤੇ ਉਹ ਕਿਸੇ ਕੰਮ ਨਹੀਂ ਆਉਂਦਾ। ਵੈਸੇ ਤੇ ਇਹਦੇ ਅਰਥ ਕੁਝ ਹੋਰ ਨੇ, ਉਹ ਵਿਸ਼ਾ ਡੂੰਘਾ ਹੋਣਾ।
ਉਹ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਵੀ ਮਤਲਬ ਤੇਰਾ ਚਾਮਣਾ ਕਿਸੇ ਦੇ ਕੰਮ ਆਉਣਾ ਤੇ ਡੰਗਰਾਂ ਦੇ ਹੱਡ ਵਿਕਦੇ।
ਵੈਸੇ ਅੱਖਰੀ ਅਰਥ ਉਹਦੇ ਹੈਗੇ ਵੀ ਜੇ ਇਨਸਾਨ ਦੇ ਅੰਦਰਲਾ ਪਸ਼ੂ ਮਰ ਜਾਵੇ ਨਾ ਤੇ ਉਹ ਅਹ, ਉਹਦੇ ਵਿੱਚ ਇਨਸਾਨੀਅਤ ਆ ਜਾਂਦੀ ਹੈ। ਪਰ ਮੈਂ ਜੇ ਅੱਖਰੀ ਅਰਥ ਉਹਦੇ ਕਰਾਂ ਤੇ ਇਹੋ ਹੀ ਆ ਵੀ ਜਿਹੜੇ ਪਸ਼ੂ ਪੰਛੀ ਉਹ ਵੀ ਤੁਹਾਨੂੰ ਜਿਹੜੇ ਤੁਹਾਡੇ ਕੰਮ ਦੇ ਹੀ ਆ, ਕਿਤੇ ਨਾ ਕਿਤੇ ਤੁਹਾਡਾ ਸਵਾਰਦੇ। ਜੇ ਗਾਂ ਰੱਖੀ ਅਸੀਂ ਘਰ 'ਚ, ਸਾਨੂੰ ਦੁੱਧ ਦਿੰਦੀ ਹੈ।
ਦੁੱਧ ਦਿੰਦੀ ਹੈ, ਉਹ ਵੀ ਦੁੱਧ ਦਿੰਦੀ ਹੈ।
ਜੇ ਅਸੀਂ ਮੱਝ ਰੱਖੀ ਉਹ ਦੁੱਧ ਦਿੰਦੀ ਹੈ, ਮੱਖਣ ਪਨੀਰ ਖੇੜ ਖਾਂਦੇ ਆਪਾਂ, ਮੁਰਗਾ ਮਰਗਾ ਕੋਈ ਖਾਣ ਵਾਲੇ ਵੀ ਸ਼ੌਕੀਨ ਹੈਗੇ ਆ, ਜੋ ਵੀ ਆਪਦਾ ਅੰਡਾ ਦਿੰਦੀ ਉਹ ਤੋਂ ਵੀ ਅਸੀਂ ਖਾ ਕੇ ਆਪਣਾ ਭੋਜਨ ਵੀ ਲੱਭਦੇ ਹਾਂ ਉਹਦੇ ਚੋਂ ਹਨਾ।
ਸੋ ਕਿਤੇ ਨਾ ਕਿਤੇ ਪਸ਼ੂ ਪੰਛੀ ਹਮੇਸ਼ਾ ਹੀ ਮਨੁੱਖ ਦੇ ਜਿਹੜੇ ਸਹਾਇਕ ਰਹੇ ਨੇ ਤੇ ਸਾਨੂੰ ਇਸ ਕੁਦਰਤ ਦੇ ਨਾਲ ਜੁੜਨਾ ਚਾਹੀਦਾ ਤੇ ਪਿਆਰ ਕਰਨਾ ਚਾਹੀਦਾ।
ਬਿਲਕੁਲ, ਤਾਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਵੀ ਵਾਤਾਵਰਨ ਦੀ ਵੀ ਗੱਲ ਕਰਦੇ ਵੀ ਨੇਚਰ ਦੀ ਗੱਲ ਕਰਦੇ ਪਏ ਹਾਂ, ਉੱਥੇ ਹੀ ਜੇ ਗੱਲ ਕਰ ਲਈਏ ਵੀ ਪਿੱਛੇ ਤੁਹਾਨੂੰ ਇੱਕ ਨਾ ਜਿਸ ਤਰ੍ਹਾਂ ਜੰਗਲ ਬਣਿਆ ਹੁੰਦਾ ਪਿੱਛੇ ਬੜਾ ਵਧੀਆ ਤਰੀਕੇ ਦੇ ਨਾਲ, ਤੇ ਉਹ ਉਹ ਵੀ ਤੁਹਾਨੂੰ ਦ੍ਰਿਸ਼ ਦੇਖਣ ਨੂੰ ਮਿਲਣਗੇ। ਤੇ ਸਾਡੇ ਨਾਲ ਇੱਥੇ ਗੁਰਦਿਆਲ ਸਿੰਘ ਭਾਜੀ ਗੱਲਬਾਤ ਕਰਦੇ ਪਏ ਨੇ, ਤੇ ਉਹਨਾਂ ਤੋਂ ਇਹ ਵੀ ਜਾਣਕਾਰੀ ਲਵਾਂਗੇ ਵੀ ਇੱਥੇ ਨਾ ਇੱਕ ਗੱਲ ਕਰਦੇ ਪਏ ਸੀ ਵੀ ਜਿਵੇਂ ਜਦੋਂ ਆਪਾਂ ਐਨੀਮਲਸ ਦੀ ਗੱਲ ਕਰਦੇ ਪਏ ਸੀ ਵੀ ਅੱਗੇ ਸਾਨੂੰ ਬਾਂਦਰ ਵਗੈਰਾ ਦੇ ਟੋਲਾ ਦਿਖਿਆ, ਟੋਲਾ ਵੱਡਾ ਟੋਲਾ ਬਾਂਦਰਾਂ ਦਾ ਦਿਖਿਆ ਤੇ ਆਪਣੇ ਬੱਚਿਆਂ ਦੇ ਨਾਲ ਸੀਗਾ। ਤੇ ਭਾਈ ਸਾਹਿਬ ਗੁਰਦਿਆਲ ਸਿੰਘ ਜੀ, ਆਹ ਜੰਗਲ ਪਿੱਛੇ ਤੁਹਾਨੂੰ ਦਿਖਾਉਣੇ ਆ ਵੀ ਆਹ ਜਿਹੜੀ ਜਿਹੜਾ ਰਾਸਤਾ ਜਿਹੜਾ ਬਣਿਆ ਨਾ ਇੱਕ ਜੰਗਲੀ ਏਰੀਆ ਜਿਹਾ ਹੀ ਬਣ ਜਾਂਦਾ, ਮਤਲਬ ਗੱਲ ਕਰਦੇ ਵੀ ਇੱਥੇ ਆਪਾਂ ਗੱਲਬਾਤ ਕਰਦੇ ਪਏ ਸੀ ਭਾਈ ਭਾਜੀ ਹਨਾ ਵੀ ਇੱਥੇ ਬਾਂਦਰਾਂ ਦਾ ਟੋਲਾ ਦਿਖਿਆ ਆਪਾਂ ਨੂੰ ਹਨਾ, ਉਹਨਾਂ ਦੀ ਫੈਮਿਲੀ ਹੋ ਸਕਦੀ ਸ਼ਾਇਦ ਹਨਾ, ਤੇ ਬੜੇ ਵਧੀਆ ਤਰੀਕੇ ਨਾਲ ਟਪੂਸਣੀਆਂ ਮਾਰਦੇ ਪਏ ਸੀ ਹਨਾ।
ਮੈਂ ਕਿਹਾ ਜੀ ਜਦੋਂ ਪੰਛੀ ਜਿਹੜੇ ਆ ਉਦੋਂ ਹੀ ਉਹ ਆਪਣਾ ਖੁਸ਼ੀ ਮਨਾਉਂਦੇ ਆ ਜਦੋਂ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ। ਤੇ ਇਹ ਜੰਗਲ ਦਾ ਇਲਾਕਾ ਬਣਿਆ ਹੈ, ਦਰਿਆ ਦਾ ਕਿਨਾਰਾ, ਪਾਣੀ ਵੀ ਵਾਧੂ, ਖਾਣ ਪੀਣ ਨੂੰ ਵੀ ਵਾਧੂ ਹਨਾ। ਤੁਹਾਡੇ ਮੇਰੇ ਵਰਗੇ ਸੈਲਾਨੀ ਜਿਹੜੇ ਆਉਂਦੇ ਉਹ ਵੀ ਉਹਨਾਂ ਨੂੰ ਬਿਸਕੁਟ ਖਾਣ ਨੂੰ ਦਿੰਦੇ ਆ, ਕੋਈ ਡੱਬ ਰੋਟੀ ਬ੍ਰੈਡ ਲੈ ਕੇ ਆਉਂਦਾ ਹਨਾ, ਤੇ ਉਹ ਖੁਸ਼ ਹੁੰਦੇ ਆ ਨੱਚਦੇ ਵੇਖ ਕੇ, ਤੁਹਾਨੂੰ ਵੇਖ ਕੇ ਨੱਚਦੇ ਆ ਉਹ ਹਨਾ। ਤੇ ਇਸ ਕਰਕੇ ਕੁਦਰਤ ਵਾਕਿਆ ਹੀ ਜਿਹੜੀ ਆ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਤੇ ਲਾਸਟ ਤੇ ਆਪਾਂ ਇੱਕ ਗੱਲ ਕਰਾਂਗੇ ਵੀ ਜਿਹੜੇ ਸੈਲਾਨੀ ਇੱਥੇ ਆਉਂਦੇ ਨੇ ਜਾਂ ਫਿਰ ਜਿਹੜੇ ਕੁਝ ਇਹਨਾਂ ਚੀਜ਼ਾਂ ਤੋਂ ਜਿਹੜੇ ਲੋਕ ਜਿਹੜੇ ਵਾਂਝੇ ਜਿਹੜੇ ਰਹਿ ਗਏ ਆ, ਤੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਮਤਲਬ ਇੱਥੇ ਆਉਣ ਵਾਸਤੇ ਮੈਸੇਜ ਜਿਹੜਾ ਲਾ ਸਕਦੇ ਆ ਵੀ?
ਮੈਸੇਜ ਇਹੋ ਹੀ ਆ ਵੀ ਜਿਹੜੇ ਲੋਕ ਆ ਉਹ ਕੁਦਰਤ ਦਾ ਅਸਲੀ ਨਜ਼ਾਰਾ ਵੇਖਣਾ ਚਾਹੁੰਦੇ ਆ। ਅਸੀਂ ਗੱਡੀਆਂ ਮੋਟਰਾਂ ਦੇ ਵਿੱਚ ਧੂੰਆਂ ਲੈ ਲੈ ਕੇ ਤੇ ਸਾਡੇ ਦਿਮਾਗ ਵੀ ਖਰਾਬ ਹੋ ਗਏ ਤੇ ਸਾਡੇ ਫੇਫੜੇ ਵੀ ਖਰਾਬ ਹੋ ਗਏ। ਇੱਥੇ ਆਓ, ਕੁਦਰਤੀ ਨਜ਼ਾਰਾ ਵੇਖੋ, ਕੁਦਰਤੀ ਸਾਹ ਲਓ, ਹਵਾ ਦੇ ਨਾਲ ਜੁੜੋ, ਚਪਾਉਣ ਸੁਪਾਉ। ਇੱਥੇ ਬਹੁਤ ਸੋਹਣਾ ਸ਼ਾਂਤਮਈ ਮਾਹੌਲ ਆ, ਪਸ਼ੂ ਪੰਛੀਆਂ ਦੇ ਨਾਲ ਗੱਲਾਂ ਕਰਕੇ ਜਾਓ, ਨਾਨੀ ਦੀਆਂ ਕਹਾਣੀਆਂ ਵਾਲੀਆਂ ਚਿੜੀਆਂ ਜਿਹੜੀਆਂ ਉਹ ਇੱਥੇ ਤੁਹਾਨੂੰ ਦਿਸਣਗੀਆਂ। ਤੇ ਆਓ ਸਾਰੇ ਰਲ ਕੇ ਇੱਥੇ ਹਰੀਕੇ ਦੇ ਵਿੱਚ ਤੁਸੀਂ ਵੇਖੋ, ਕੁਦਰਤੀ ਨਜ਼ਾਰਾ ਵੇਖੋ ਤੇ ਕੁਦਰਤ ਦੇ ਨਜ਼ਾਰੇ ਲਓ।
ਬਿਲਕੁਲ, ਤਾਂ ਅੱਜ ਹਰੀਕੇ ਪੱਤਣ ਦੇ ਵਿੱਚ ਪਹੁੰਚੇ ਸਾਂ, ਤਾਂ ਇੱਥੇ ਜਿਹੜੀ ਇੱਕ ਝੀਲ ਹੈ, ਇੱਕ ਰੱਖ ਹੈ, ਬੜੀ ਖੂਬਸੂਰਤ ਜਗ੍ਹਾ ਹੈ। ਤਾਂ ਇੱਥੇ ਦੇ ਲੋਕ ਪ੍ਰਵਾਸੀ ਪੰਛੀਆਂ ਨੂੰ ਦੇਖਣ ਵਾਸਤੇ ਆਉਂਦੇ ਨੇ, ਸੈਲਾਨੀ ਜਿਹੜੇ ਹਰ ਸਾਲ ਦੀ ਤਰ੍ਹਾਂ ਇਹਨਾਂ ਮਹੀਨਿਆਂ ਦੇ ਵਿੱਚ ਜਿਹੜੇ ਪੰਛੀ ਆਉਂਦੇ ਨੇ, ਤਾਂ ਵਿਦੇਸ਼ਾਂ ਤੋਂ ਜਿਹੜੇ ਉੱਡ ਕੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਿਹੜਾ ਇੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਸੈਲਾਨੀਆਂ ਦਾ ਜਿਹੜਾ ਮੇਲਾ ਲੱਗ ਜਾਂਦਾ ਹੈ। ਤਾਂ ਇਸ ਮੇਲੇ ਨੂੰ ਜੇ ਤੁਸੀਂ ਵੀ ਦੇਖਣਾ ਹੈ, ਇਹਨਾਂ ਪੰਛੀਆਂ ਨੂੰ ਤੁਸੀਂ ਵੀ ਦੇਖਣਾ ਹੈ, ਤਾਂ ਪਹੁੰਚ ਜਾਓ ਜੀ ਹਰੀਕੇ ਪੱਤਣ। ਤੇ ਉੱਥੋਂ ਤੁਸੀਂ ਕਿਸੇ ਨੂੰ ਵੀ ਪੁੱਛ ਲਿਓ ਵੀ ਅਸੀਂ ਨਾ ਜਾਣਾ ਹੈ ਝੀਲ ਤੇ, ਤਾਂ ਤੁਹਾਨੂੰ ਹਰੀਕੇ ਪੱਤਣ ਤੋਂ ਦੱਸ ਦੇਣਗੇ ਵੀ ਇੱਥੇ ਬਰਡ ਸੈਂਚੁਰੀ ਤੇ ਪਹੁੰਚਣਾ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕਰਮ ਸਿੰਘ ਹੈ ਜੀ, ਮੈਂ ਬਤੌਰ ਬੇਲਦਾਰ ਹਰੀਕੇ ਵਾਈਲਡ ਲਾਈਫ ਵਿੱਚ ਲੱਗਾ ਜੀ।
ਹਾਂਜੀ, ਤਾਂ ਇੱਥੇ ਜਦੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੱਦਾਂ ਆਮਦ ਹੋ ਗਈ ਪੰਛੀਆਂ ਦੀ, ਤਾਂ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਿਹੜੇ ਪੰਛੀ ਆਉਂਦੇ ਨੇ, ਤਾਂ ਕਿੰਨੀਆਂ ਕਿਸਮਾਂ ਦੇ ਆਉਂਦੇ ਨੇ ਤੇ ਕਿਹੜੇ ਕੀ ਨਾਮ ਹੁੰਦੇ ਨੇ?
ਇੱਥੇ ਜੀ ਰਸ਼ੀਆ ਤੋਂ ਬਰਡ ਜਿਹੜੇ ਆਉਂਦੇ ਆ, ਜਿੱਦਾਂ ਕਿ ਉਹ ਉਹਨਾਂ ਦਾ ਆਉਣ ਦਾ ਰੂਟ ਆ ਜਿਹੜਾ ਉਹ ਹੈਗਾ ਵਾ, ਰਸ਼ੀਆ ਤੋਂ ਉੱਡਦੇ ਆ ਕਾਲਾ ਸਾਗਰ, ਕਾਲੇ ਸਾਗਰ ਤੋਂ ਉਡਾਨ ਭਰਦੇ ਆ ਮੰਗੋਲੀਆ, ਮੰਗੋਲੀਆ ਤੋਂ ਉਡਾਨ ਭਰਦੇ ਆ ਚਾਈਨਾ, ਚਾਈਨਾ ਤੋਂ ਉਡਾਨ ਭਰਦੇ ਆ ਹਿਮਾਲਿਆ, ਹਿਮਾਲਿਆ ਤੋਂ ਉਡਾਨ ਭਰਦੇ ਆ ਸ਼੍ਰੀਲੰਕਾ ਸ਼੍ਰੀਨਗਰ, ਸ਼੍ਰੀਨਗਰ ਤੋਂ ਆਪਣੇ ਹਰੀਕੇ।
ਇਹ ਫਿਰ ਕਿਹੜੇ ਮਹੀਨਿਆਂ ਦੇ ਵਿੱਚ ਜਿਹੜੇ ਪੰਛੀ ਜਿਹੜੇ ਆ ਜਾਂਦੇ ਨੇ ਇੱਥੇ, ਤਾਂ ਕਿੰਨਾ ਚਿਰ ਇੱਥੇ ਰੁਕਦੇ ਨੇ?
ਇਹ ਜ਼ਿਆਦਾਤਰ ਨੌਵੇਂ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਆ ਆਉਣੇ ਤੇ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦੇ ਵਿੱਚ ਬਿਲਕੁਲ ਸਾਰੇ ਜਿੰਨੀਆਂ ਸਪੀਸੀਜ਼ ਹੈਗੀਆਂ, ਚਾਲੀ ਤਰ੍ਹਾਂ ਦੀਆਂ ਸਪੀਸੀਜ਼ ਆ ਜਿਹੜੀਆਂ ਆਪਣੇ ਹਰੀਕੇ ਵਿੱਚ ਆਉਂਦੀਆਂ ਵਾ, ਤੇ ਇਹ ਮਾਰਚ ਦੀ ਪੰਦਰਾਂ ਤੱਕ ਇੱਥੇ ਰਹਿੰਦੇ ਆ ਜੀ।
ਅੱਛਾ, ਉਸ ਤੋਂ ਕਿਹੜੇ ਕਿਹੜੇ ਪੰਛੀ ਤੇ ਕਿ- ਕਿਸ ਤਰ੍ਹਾਂ ਦੇ ਜਿਹੜੇ ਇੱਥੇ ਪੰਛੀ ਨੇ?
ਇਹ ਜਿਹੜੇ ਕਿ ਪੰਛੀਆਂ ਦੇ ਨਾਮ ਜੀ, ਪੰਛੀਆਂ ਦੇ ਵਿੱਚ ਜੀ bar headed geese, grey leg geese, pintail, coot.
Black coot ਕਿਹਾ ਤੁਸੀਂ?
ਹਾਂਜੀ, ਪਿੰਟੇਲ, ਬਲੈਕ ਕੂਟ ਕਾਫੀ ਯਾਨੀ ਕਿ ਹੈਗੇ ਆ, ਜਿਹੜਾ ਕਿ ਆਪਾਂ ਜੇ ਵੇਖੀਏ ਤੇ ਸਾਨੂੰ ਨਾਂ ਮਿੰਟੋ ਮਿੰਟ ਹੀ ਆਈ ਜਾਂਦੇ ਆ।
ਹਾਂਜੀ, ਹੋਰ ਕਿਹੜੇ?
ਇਸ ਤਰ੍ਹਾਂ ਜਿਹੜੇ ਥੋੜੇ ਜਿਹੇ ਵਿਸਰ ਜਾਂਦੇ ਆ।
ਅੱਛਾ ਜੀ, ਤਾਂ ਜੇ ਇੱਥੇ ਗੱਲ ਕਰੀਏ, ਆਪਾਂ ਗੱਲ ਕਰਦੇ ਹੋਏ ਘੜਿਆਲ ਦੀ ਵੀ ਗੱਲ ਕਰਦੇ ਵੀ, ਤੇ ਇੱਥੇ ਘੜਿਆਲ ਵੀ ਦੇਖਣ ਨੂੰ ਮਿਲਦੇ ਆ?
ਹਾਂਜੀ, ਇੱਥੇ ਅਸੀਂ ਘੜਿਆਲ ਆ ਨਾ ਜਿਹੜੇ ਉਹ ਇੱਥੇ ਛੱਡਿਆ ਸੌ ਪੀਸ।
ਅੱਛਾ, ਸੌ ਦੇ ਕਰੀਬ।
ਹਾਂਜੀ।
ਤੇ ਆਮ ਇਸ ਤਰ੍ਹਾਂ ਦਿਖਦੇ ਨੇ ਮਤਲਬ?
ਨਹੀਂ, ਆਮ ਨਹੀਂ ਦੇਖਦੇ ਜੀ, ਉਹਨਾਂ ਨੂੰ ਦੇਖਣ ਵਾਸਤੇ ਬਾਈ ਮੋਟਰ ਬੋਟ ਜਾਣਾ ਪੈਂਦਾ ਵਾ।
ਤੇ ਮਤਲਬ ਉਹ ਉਹ ਜਿੱਦਾਂ ਮਤਲਬ ਗੱਲ ਕਰ ਲਈਏ, ਜੇ ਇੱਥੇ ਲੇਕ ਤੇ ਆ ਜੇ ਤੇ ਕਿਸੇ ਨੂੰ ਖਤਰਾ ਹੋ ਸਕਦਾ ਉਹਦਾ ਕਿ ਨਹੀਂ?
ਬਿਲਕੁਲ ਜੀ, ਜਿੱਦਾਂ ਕਿ ਇਹ ਘੜਿਆਲ ਇਹ ਮਗਰਮੱਛ ਪ੍ਰਜਾਤੀਆਂ ਵਿੱਚ ਟੋਟਲ ਦੁਨੀਆ ਦੀਆਂ ਪੱਚੀ ਪ੍ਰਜਾਤੀਆਂ ਵਾ, ਜਿਹਦੇ ਵਿੱਚ ਪੰਜ ਪ੍ਰਜਾਤੀਆਂ ਜਿਹੜੀਆਂ ਬੰਦੇ ਤੇ ਅਟੈਕ ਕਰਦੀਆਂ ਵਾ।
ਹੂੰ।
ਜਿਹੜਾ ਆਪਣਾ ਘੜਿਆਲ ਆ, ਇਹ ਬਿਲਕੁਲ ਸ਼ਰਮੀਲੀ ਜਾਤੀ ਆ, ਇਹ ਬੰਦੇ ਦੇ ਉੱਤੇ ਅਟੈਕ ਨਹੀਂ ਕਰਦਾ, ਇਹ ਬੰਦੇ ਨੂੰ ਦੇਖ ਕੇ ਥੋੜਾ ਜਿਹਾ ਸਾਈਡ ਤੇ ਹੋ ਜਾਂਦਾ।
ਤੇ ਜੇ ਆਪਾਂ ਡੋਲਫਿਨ ਦੀ ਗੱਲ ਕਰੀਏ ਵੀ ਡੋਲਫਿਨ ਵੀ ਇੱਥੇ ਕਹਿੰਦੇ ਵੀ ਦੇਖਣ ਨੂੰ ਮਿਲਦੀ ਆ, ਡੋਲਫਿਨ ਵੀ ਮਤਲਬ ਹੈਗੀ ਇੱਥੇ ਲੇਕ ਦੇ ਵਿੱਚ?
ਹਾਂਜੀ, ਇੰਡਸ ਰਿਵਰ ਡੋਲਫਿਨ ਜਿਹੜੀ ਆਪਣੇ ਇੱਥੇ ਹੈਗੀ ਆ, ਪਾਈ ਜਾਂਦੀ ਆ। ਉਹਦੀਆਂ ਜਿਹੜੀਆਂ ਤਿੰਨ ਫੈਮਲੀਆਂ ਵਾ, ਜਿਹਦੇ ਵਿੱਚ ਮੇਲ, ਫੀਮੇਲ, ਕਾਫ, ਸਬਡਲਟ, ਮਤਲਬ ਕਿ ਇੱਕ ਫੈਮਿਲੀ ਉਹਨੂੰ ਗਿਣਿਆ ਜਾਂਦਾ ਵਾ। ਇਸ ਤਰ੍ਹਾਂ ਜਿਹੜੀਆਂ ਉਹਦੀਆਂ ਤਿੰਨ ਜਿਹੜੀਆਂ ਫੈਮਲੀਆਂ ਵੱਖ-ਵੱਖ ਥਾਵਾਂ ਤੇ ਮਿਲਦੀਆਂ ਵਾ, ਜਿੱਦਾਂ ਗੋਇੰਦਵਾਲ ਹੋ ਗਿਆ, ਕਰਮੂ ਵਾਲਾ ਹੋ ਗਿਆ, ਮੁੰਡਾ ਪਿੰਡ ਹੋ ਗਿਆ, ਇਧਰ ਤੋਂ ਆਪ ਸਕੀਮ ਤੇ ਜਿਹੜੀਆਂ ਉਹ ਆਪਾਂ ਨੂੰ ਬਿਆਸ ਦਰਿਆ ਦੇ ਵਿੱਚ ਮਿਲਦੀਆਂ।
ਕਿੰਨੀ ਕਿੰਨੀ ਕੁ ਤਾਦਾਦ ਹੋਊਗੀ ਇਹਨਾਂ ਡੋਲਫਿਨ ਦੀ?
ਘੱਟੋ ਘੱਟ ਪੰਦਰਾਂ ਸੋਲਾਂ ਦੇ ਲਗਭਗ ਹੈਗੀ ਆ ਜੀ।
ਤੇ ਪੰਦਰਾਂ ਸੋਲਾਂ ਦੇ ਅਹ, ਲੱਗ ਇੱਕ ਫੈਮਿਲੀ ਦੇ ਵਿੱਚ ਕਿੰਨੀ ਜਿਹੜੀ ਤਾਦਾਦ?
ਉਹਦੇ ਵਿੱਚ ਮੇਲ, ਫੀਮੇਲ, ਛੋਟਾ ਬੱਚਾ, ਵੱਡਾ ਬੱਚਾ, ਯਾਨੀ ਕਿ ਸਬ ਅਡਲਟ।
ਅੱਛਾ, ਮਤਲਬ ਹੁਣ ਅਹ, ਬੜੋਤਰੀ ਹੋ ਰਹੀ ਹੈ ਉਹਨਾਂ ਦੇ ਵਿੱਚ ਵੀ।
ਜੀ ਜੀ।
ਅਹ ਜਿਸ ਤਰ੍ਹਾਂ ਹੁਣ ਅਹ ਇੱਥੇ ਆਉਂਦੇ ਨੇ ਟੂਰਿਸਟ ਆਉਂਦੇ ਨੇ, ਜਿੱਦਾਂ ਆਪਾਂ ਕਹਿ ਦਈਏ ਵੀ ਲੋਕ ਆਉਂਦੇ ਨੇ ਹਨਾ, ਤੇ ਦੇਖਣ ਨੂੰ ਉਹਨਾਂ ਨੂੰ ਕਿੰਨੇ ਕਿਸਮਾਂ ਦੀਆਂ ਦੇਖਣ ਨੂੰ ਮਿਲਦੀਆਂ, ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਕਰਦੇ ਨੇ ਲੋਕ? ਤੁਸੀਂ ਇੱਥੇ ਵਿਚਰਦੇ ਹੋ ਹਨਾ, ਤੁਸੀਂ ਦੱਸ ਰਹੇ ਸੀ ਵੀ ਮਤਲਬ ਤੁਸੀਂ ਜਾਂਦੇ ਹੋ ਉਹਨਾਂ ਦੀ ਗਿਣਤੀ ਕਰਨ ਜਾਂ ਫਿਰ ਉਹਨਾਂ ਦੀ ਦੇਖ ਰੇਖ ਵਾਸਤੇ ਤੁਸੀਂ ਇੱਥੇ ਹੁੰਦੇ ਹੋ, ਤਾਂ ਅਹ ਕਿੱਦਾਂ ਦੇ ਸੈਲਾਨੀਆਂ ਨੂੰ ਜਿਹੜੀਆਂ ਇੱਥੇ ਆ ਕੇ ਮਹਿਸੂਸ ਹੁੰਦਾ ਵੀ ਜਿੱਦਾਂ ਨੇਚਰ ਨੂੰ ਨੇੜੇ ਆ ਕੇ?
ਜਿਹੜੀ ਇਹ ਜਿਹੜੀ ਜਗ੍ਹਾ ਹੈ ਜਿੱਥੇ ਆਪਾਂ ਖਲੋਤੇ ਹਾਂ, ਵਰਲਡ ਫੇਮਸ ਜਗ੍ਹਾ ਵਾ। ਇੱਥੇ ਆਣ ਕੇ ਆਪਾਂ ਨੂੰ ਮਾਣ ਮਹਿਸੂਸ ਹੁੰਦਾ ਵਾ ਕਿ ਅਸੀਂ ਵਰਲਡ ਦੀ ਫੇਮਸ ਜਗ੍ਹਾ ਤੇ ਆਏ ਆ, ਤੇ ਇਹ ਬੱਚਿਆਂ ਵਾਸਤੇ ਬਹੁਤ ਹੀ ਸਮੁੰਦਰ ਹੀ ਹੈ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ ਹਾਂ। ਜਿਹੜੇ ਬਿਆਲੋਜੀ ਜਾਂ ਕੈਮਿਸਟਰੀ ਜਿਹੜੇ ਪੜ੍ਹਦੇ ਆ, ਇਹ 'ਚ ਸਾਇੰਟਿਸਟ ਵਾਸਤੇ ਵੀ ਬਹੁਤ ਵਧੀਆ ਜਗ੍ਹਾ ਵਾ, ਪੰਛੀਆਂ ਨੂੰ ਦੇਖਣ ਵਾਸਤੇ ਵੀ ਬਹੁਤ ਵਧੀਆ ਜਗ੍ਹਾ ਵਾ। ਜਿਹੜੇ ਸੈਲਾਨੀ ਜਿਹੜੇ ਇੱਥੇ ਆਉਂਦੇ ਆ, ਉਹ ਬਹੁਤ ਹੀ ਮਾਣ ਮਹਿਸੂਸ ਕਰਦੇ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਤੇ ਘੁਮਾਓ ਤੇ ਕੁਦਰਤ ਦੇ ਨਜ਼ਾਰੇ ਦੇਖੋ ਜੀ।
ਧੰਨਵਾਦ। ਅਹ ਚੱਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਲਾਈਕ, ਕਮੈਂਟ ਤੇ ਫੋਲੋ ਜਰੂਰ ਕਰਿਓ ਤਾਂ ਜੋ ਅਜਿਹੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਜੁੜੇ ਰਹੋ KHABAR PUNJAB TV ਦੇ ਲਈ। ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।